ਜਿਹੜੇ ਡੌਂਕੀ ਲਾਉਂਦੇ ਆ ਨਾ ਲੋਕ, ਇੱਥੇ ਕਹਿ ਲਓ ਜੰਗਲਾਂ ਦੇ ਵਿੱਚ ਸਟੇ ਕਰਦੇ ਆਣ ਕੇ। ਲੈ ਮਿੱਤਰਾ ਆਲੂ, ਤੇ ਆਹ ਵੇਖ ਲੈ ਕਿਹੋ ਜਿਹਾ ਜ਼ਮਾਨਾ ਆ ਗਿਆ। ਲੈ ਵੀ ਆਲੂ ਵੀ ਨਿਸ਼ਾਨ ਛਿੱਲੇ ਹੋਏ ਆ, ਦੇਖ ਤੂੰ ਮਿਹਨਤ ਕਰਨ ਦੀ ਲੋੜ ਹੀ ਨਹੀਂ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਇਹ ਬਾਈ ਆਪਣਾ ਬੈਠਾ ਫਿਲੀਪੀਨ ਤੋਂ। You are from Philippine?
Philippine, Philippine.
ਮੈਂ ਪੰਜਾਬੀ ਚ ਪੁੱਛਣ ਲੱਗ ਪਿਆ। ਤੇ ਭਾਜੀ ਹੈਗੇ ਆਪਣੇ ਪੰਜਾਬੀ, ਨਿਸ਼ਾਨ ਭਾਜੀ ਬਿਆਸ ਤੋਂ, ਠੀਕ ਹੈ ਜੀ। ਤੇ ਅੱਜ ਸੀਗੇ ਆਪਾਂ France ਵਿੱਚ ਤੇ ਡੰਕਿਰਕ ਪੋਰਟ ਦੇ ਲਾਗੇ ਨੂਨ ਪਲਾਗਾ ਏਰੀਆ ਵਾ ਇਹ। ਤੇ ਗੱਲ ਇੱਕ ਛੋਟੀ ਜਿਹੀ ਚੱਲਦੀ ਪਈ ਸੀ ਵੀ ਮੇਰੇ ਪਰਨਾ ਵੱਜਾ ਸੀ ਤੇ ਪਰਾ ਕਹਿਣ ਲੱਗਾ, ਯਾਨੀ ਕਿ ਇਹਨਾਂ ਦੀ ਭਾਸ਼ਾ 'ਚ ਭਰਾ ਨੂੰ ਪਾਰਾ ਕਹਿੰਦੇ, ਯਾਨੀ ਕਿ ਬ੍ਰਦਰ ਤੌਰ ਤੇ। ਤੇ ਇਹ ਮੈਨੂੰ ਕਹਿਣ ਲੱਗਾ ਯਾਰ ਵੀ ਮੈਂ ਵੀ ਇੱਦਾਂ ਬੰਨਣਾ ਵਾ, ਜਾਂ ਕਹਿ ਲਾ ਮੈਨੂੰ ਤੇਰਾ ਪਸੰਦ ਆਇਆ। ਤੇ YouTube ਵਿੱਚ ਮੈਂ ਇਹਨੂੰ ਕਿਹਾ ਵੀ ਸਰਚ ਕਰ ਲਾ ਤੇ ਆਪਣੇ ਕੱਢ ਕੇ ਵੇਖ ਕਿੱਦਾਂ ਬੰਨੀ ਦੀ ਆ, ਤੇ ਵੀ ਸ਼ੀਸ਼ਾ ਰੱਖ ਕੇ ਤੇ ਬੰਨ ਲਈ। ਤੇ ਕਹਿੰਦਾ ਮਿਲੂਗੀ ਕਿੱਥੋਂ? ਤੇ ਮੈਂ ਕਿਹਾ ਵੀ ਕਿਸੇ ਵੀ ਦੁਕਾਨ ਤੋਂ, ਜਿੱਦਾਂ ਕਹਿ ਲਾ Indian, you try to Indian anyone shop for this one turban.
Yeah.
Yeah. Take open tab cloth big one.
Big, yeah.
Yeah, 3 to 4 meter.
Yeah, 3 to 4
Yeah. And color you can use.
<laughs>
ਹਾਂਜੀ, ਤੇ ਇਹ ਕਹਿੰਦਾ ਯਾਰ ਬੜੀ ਵਧੀਆ ਲੱਗੀ, ਕਿੱਦਾਂ ਬੰਨੀ, ਕਿੱਦਾਂ ਕਿੱਦਾਂ। ਤੇ ਫਿਰ ਮੈਂ ਇਹਨੂੰ ਦੱਸਿਆ ਵੀ ਇੱਦਾਂ ਵੱਜਦੀ ਆ, ਠੀਕ ਨਹੀਂ? ਤੇ ਇਹ ਕਹਿੰਦਾ ਵੀ ਚਲੋ ਠੀਕ ਆ, ਮੈਂ ਟਰਾਈ ਕਰੂੰਗਾ। ਤੇ ਮੈਂ ਕਿਹਾ ਬੈਠੇ ਸੀਗੇ, ਮੈਂ ਕਿਹਾ ਵੀ ਚੱਲ ਤੈਨੂੰ ਗੱਲਾਂ ਬਾਤਾਂ ਚੱਲਣ ਲੱਗ ਪਈਆਂ ਵੀ ਇਹ ਬਾਈ ਕਰਦਾ ਵਾ, you working in the ship?
Yeah.
ਯਾ, ਇਹ ਕਹਿੰਦਾ ਮੈਂ ਸ਼ਿਪ ਵਿੱਚ ਕੰਮ ਕਰਦਾ ਵਾਂ ਇੱਥੇ ਹੀ ਆਪਣੇ। Which one area you where to going, where going?
Dunkirk East and West.
Dunkirk East and West ਵਿੱਚ ਇੱਥੇ ਹੀ ਸ਼ਿਪ ਚੱਲਦਾ ਵਾ, ਇੱਥੇ ਹੀ ਇਹ ਕੰਮ ਕਰਦਾ ਵਾ। ਤੇ ਮਤਲਬ ਕਿ ਲੋਕਲ ਲੋਕਲ ਆਪਣੇ ਜਿਹੜੇ ਪੋਰਟ ਹੈਗੇ ਆ France ਦੇ, ਇੱਥੇ ਇੱਥੇ ਇਹ ਚੱਲਦੇ ਆ, ਠੀਕ ਨੀ? ਤੇ ਬਾਕੀ ਇਹ ਆ ਵੀ ਮਿਲ ਕੇ ਬੜਾ nice to meet you brother.
Thank you, thank you.
ਤੇ ਵਧੀਆ ਲੱਗਾ। ਤੇ ਅਸੀਂ ਚੱਲਦੇ ਆ ਆਪਣੇ ਸ਼ਹਿਰ ਵੱਲ ਨੂੰ। ਤੇ ਇਹ ਏਰੀਆ ਉਹ ਆ ਜਿੱਥੇ ਡੌਂਕੀ ਲੱਗਦੀ ਆ ਆਪਣੇ ਇੰਗਲੈਂਡ ਵਿੱਚ, ਠੀਕ ਆ ਜੀ। ਇੱਥੋਂ ਲੋਕੀ ਡੌਂਕੀ ਲਾਉਂਦੇ ਆ ਇੰਗਲੈਂਡ ਨੂੰ, ਟਰਾਲਿਆਂ ਰਾਹੀਂ ਜਾਂ ਜਿੱਦਾਂ ਵੀ ਕਹਿ ਲਓ, ਜਿੱਦਾਂ ਕਿਸੇ ਦਾ ਸੂਤ ਆਉਂਦਾ ਵਾ। ਬਹੁਤ ਲੋਕ ਇੱਥੇ ਬੈਠੇ ਆ, ਤਾਂ ਆਪਾਂ ਤੁਹਾਨੂੰ ਹੋਰ ਵੀ ਇੱਥੋਂ ਦੇ ਵਿਊ ਵਿਖਾਵਾਂਗੇ। ਬਹੁਤ ਵਧੀਆ ਏਰੀਆ, ਸੋਹਣਾ ਏਰੀਆ ਵਾ, ਠੀਕ ਆ ਜੀ। So brother, thanks for you.
Welcome, welcome.
Okay ਜੀ, ਚੱਲਦੇ ਆ ਆਪਾਂ ਅੱਗੇ ਬੱਸ ਰਾਹੀਂ ਤੇ ਤੁਹਾਨੂੰ ਦਿਖਾਉਂਦੇ ਆ ਗਾਂਹ ਦੇ ਨਜ਼ਾਰੇ ਵੀ। ਓਕੇ ਵੀ ਬਾਬੇ, ਆਪਾਂ ਚੜ੍ਹ ਗਏ ਬੱਸ ਤੇ, ਠੀਕ ਨੀ? ਹੁਣ ਚੱਲੀਏ ਆਪਾਂ ਮਾਰਕੀਟ ਚੱਲੇ ਆ ਜੀ ਅਸੀਂ ਹੁਣ। ਕੁਐਸਚਨ ਮਾਰਕੀਟ ਹੈ।
ਕੁਐਸਚਨ।
ਕੁਐਸਚਨ, ਮੈਂ ਫਿਰ ਕੁਐਸਚਨ ਕਹੀ ਜਾਂਦਾ ਯਾਰ। ਠੀਕ ਨਹੀਂ, ਚੱਲਦੇ ਆਪਾਂ ਮਾਰਕੀਟ। ਤੇ ਬੱਸ ਇੱਥੇ ਬਿਲਕੁਲ ਫ੍ਰੀ ਹੈ ਇਸ ਏਰੀਆ ਦੇ ਵਿੱਚ, ਕੋਈ ਪੈਸਾ ਨਹੀਂ ਲੱਗਦਾ। ਤਾਂ ਹੀ ਆਪਾਂ ਚੱਲੇ ਆ ਉਹਦੇ ਕਹਿਣ ਤੋਂ, ਠੀਕ ਨਹੀਂ? ਲੈ ਵੀ, ਕਿੱਦਾਂ ਲੱਗਦਾ ਫਿਰ ਬੱਸ ਦਾ ਸਫ਼ਰ?
ਘੈਂਟ ਆ।
ਘੈਂਟ ਆ। ਹਾਂ, ਪਰੇ ਗੋਇੰਗ ਮਾਰਕੀਟ। ਸਹੀ ਹੈ। ਪਤਾ ਚੱਲਾ ਮਾਰਕੀਟ ਨੂੰ ਸਾਡੇ ਨਾਲ ਹੀ ਹੈ, ਮਿਲ ਗਿਆ ਹੁਣ। Yeah, we are team.
Yeah. Bye.
ਲੈ ਵੀ ਅਸੀਂ ਟੀਮਮੇਟ ਹੋ ਗਏ ਆ ਹੁਣ। ਹਾਂ। ਚੱਲੇ ਆ ਲੈ ਵੀ ਹੁਣ ਮਾਰਕੀਟ ਨੂੰ, ਗੋਇੰਗ ਮਾਰਕੀਟ ਹੈ।
ਇੱਧਰ ਨੂੰ
Taking the food or which food?
Food.
ਆਹੋ ਆਹੋ ਬਾਬੇ, ਇਹ ਏਰੀਏ ਦੇ ਵਿੱਚੋਂ ਇੱਥੇ ਬਹੁਤ ਹੀ ਲੋਕ ਆਪਾਂ ਨੂੰ ਮਿਲਦੇ ਵੀ ਜਿਹੜੇ ਇੱਥੇ ਦਰਖਤਾਂ ਦੇ ਵਿੱਚ, ਕਹ ਲਓ ਕਿ ਜੰਗਲੀ ਏਰੀਏ ਦੇ ਵਿੱਚ ਤੇ ਡੋਕਰ ਬਹੁਤ ਫਿਰਦੇ ਹੁੰਦੇ ਆ। ਠੀਕ ਆ, ਇੱਥੇ ਲੁਕੇ ਲੁਕੇ ਹੁੰਦੇ ਆ। ਤੇ ਜਿੰਨੀ ਕੁ ਕਹਿ ਲਓ ਕਿ ਵੀ ਜਿਹੜੇ ਡੌਂਕੀ ਲਾਉਂਦੇ ਆ ਨਾ ਲੋਕ, ਇੱਥੇ ਕਹਿ ਲਓ ਜੰਗਲਾਂ ਦੇ ਵਿੱਚ ਸਟੇ ਕਰਦੇ ਆਣ ਕੇ। ਜਿੱਦਾਂ ਮੈਂ ਤੁਹਾਨੂੰ ਦਿਖਾ ਦੇਣਾ, ਬੰਦੇ ਇੱਥੇ ਕੋਈ ਜਾਣ ਡਏ ਆ, ਇੱਥੇ ਲੁਕੇ ਲੁਕੇ ਹੁੰਦੇ ਆ। ਤੇ ਆਹ ਬੰਦੇ ਵੀ ਜਾਂਦੇ ਵਾ ਇੱਥੇ, ਮਤਲਬ ਕਹਿ ਲਓ ਕਿ ਇਹਨਾਂ ਦਾ ਹੁੰਦਾ ਵਾ ਰਹਿਣ ਬਸੇਰਾ ਵਿੱਚ ਹੀ ਜੰਗਲ ਦੇ, ਸਹੀ ਕਿ ਨਹੀਂ? ਤੇ ਇੱਧਰ ਨੂੰ ਵੀ ਪਿਛਲੀ ਵਾਰ ਅਸੀਂ ਆਏ, ਬਹੁਤ ਵੇਖੇ ਜੀ ਇੱਦਾਂ ਹੀ ਵਿੱਚ। ਤਾਂ ਬਾਈ ਆਪਣਾ ਆ ਗਿਆ ਬੱਸ ਸਟੈਂਡ ਇੱਥੇ ਤੇ ਆਪਾਂ ਇੱਥੇ ਰੁਕ ਜਾਣਾ ਹੁਣ। ਆ ਗਈ ਆਪਣੀ ਮਾਰਕੀਟ ਤੇ ਔਚਨ ਮਾਰਕੀਟ। ਮਾਰਕੀਟ ਇੱਧਰ ਆ ਵੀ ਇੱਧਰ ਆ? ਉਹ ਆ ਨਾ ਔਚਨ, ਸਹੀ ਹੈ ਜੀ। ਲੈ ਵੀ ਚੱਲੀਏ। Okay boss, thank you.
Ligne C4 destination Dunkerque-Malo-Plage.
ਲੈ ਵੀ ਇਹ ਇੱਥੋਂ ਦਾ ਏਰੀਆ। ਕਿੱਧਰ ਨੂੰ? ਐਂ ਹੀ ਆ ਜਾ ਬਾਈ। ਯਾਰ ਆਹ ਮਾਰਕੀਟ ਬਹੁਤ ਤਗੜੀ ਮਾਰਕੀਟ ਹੈ ਤੇ ਬੱਸ ਸਟੈਂਡ ਵੀ ਬੜਾ ਵੱਡਾ ਇੱਥੇ France ਦੇ ਵਿੱਚ ਆਪਣਾ ਇੱਥੇ। Okay brother, okay.
See you later.
Okay, you take a shoe?
Yeah, shoes.
Okay, okay, bye. ਲੈ ਵੀ ਪਾਰਾ ਕਹਿਣ ਲੱਗਾ ਮੈਂ ਲੈਣੇ ਆ ਬੂਟ ਤੇ ਉਹ ਕਹਿੰਦਾ ਫਿਰ ਮੈਂ ਇੱਥੇ ਆਉਣਾ ਵਾ ਬਾਅਦ ਚ। ਫੇਰ ਚੱਲਦੇ ਆਪਾਂ ਹੁਣ ਮਾਰਕੀਟ ਨੂੰ। ਕਿੱਧਰ ਨੂੰ ਜਾਣਾ ਹੈ?
ਉਹ ਜਿੱਥੋਂ ਕਿਤੇ ਉਹ ਆਪਾਂ ਆਏ ਹੋਏ।
ਅੱਛਾ, ਐ ਨੂੰ ਹੋ ਜਾਣਾ। ਲੈ ਵੀ ਬਾਬੇ, ਆਪਾਂ ਚੱਲੇ ਹੁਣ ਮਾਰਕੀਟ ਨੂੰ। ਤੇ ਤੁਸੀਂ ਪਹਿਲਾਂ ਵੀ ਲਿਆਉਂਦੇ ਰਹੇ ਸਮਾਨ?
ਨਹੀਂ, ਮੈਂ ਆਇਆ ਇੱਥੇ ਪਰ ਪਹਿਲਾਂ ਤੇ।
ਲੈ ਵੀ ਆਹ ਇੱਥੇ ਬੱਸਾਂ ਲੈ ਵੀ ਚੱਲਦੀਆਂ France ਦੇ ਵਿੱਚ, ਠੀਕ ਨੀ? ਔਚਨ ਮਾਰਕੀਟ ਬਹੁਤ ਤਗੜੀ ਮਾਰਕੀਟ ਹੈ ਯਾਰ ਇਹ ਤਾਂ। ਇਹ ਵੀ ਇੱਕ ਚੀਜ਼ ਤੁਹਾਨੂੰ ਡਿਫਰੈਂਟ ਦਿਖਾਉਣੇ ਆ, ਯੂਕੇ ਤੋਂ ਆਈ ਹੋਈ ਗੱਡੀ ਆ ਤੇ ਉਹ ਪਿੱਛੇ ਮੋਟਰਸਾਈਕਲ ਬੰਨਿਆ ਪਿਆ। ਇਸੇ ਤਰ੍ਹਾਂ ਹੀ ਠੀਕ ਸਾਈਕਲ ਵੀ ਬੜੇ ਬੰਨੇ ਹੁੰਦੇ ਲੋਕਾਂ ਨੇ, ਜਾਣ ਵਾਲਿਆਂ ਨੇ, ਠੀਕ ਆ।
ਨਹੀਂ, ਉਹ ਫੋਟੋ ਵਾਲਾ ਜੁਗਾੜ।
ਆਹੋ ਆਹੋ ਆਹੋ। ਫੋਟੋਆਂ ਦਾ ਜੁਗਾੜ ਬੜਾ, ਮਸ਼ੀਨਾਂ ਲੱਗੀਆਂ ਬੋਤਲਾਂ ਤੇ ਬੱਚਿਆਂ ਦੀਆਂ ਫੋਟੋਆਂ ਦਾ। ਆ ਵੀ ਆ ਗਿਆ ਆਪਾਂ ਬਾਬੇ ਮਾਰਕੀਟ। ਕੀ ਲੈਣਾ? ਲੈ ਵੀ ਤੂੰ ਦੱਸ, ਮਟਰ ਲੈ ਕੇ ਚੱਲਾਂ? ਇਹ 2-3 ਮਿੰਟ ਤੇਰੇ ਬਣ ਜਾਣੇ ਆਰਾਮ ਨਾਲ। ਲੈ ਵੀ ਮਿੱਤਰੋ, ਆਹ ਦੇਖੋ ਇੱਧਰ ਨੂੰ ਸਾਰੀਆਂ ਤਰ੍ਹਾਂ ਦੀਆਂ ਚੀਜ਼ਾਂ ਆ ਇੱਥੇ। ਬਰੋਕਲੀ ਯਾਰ, ਆਹ ਵੇਖ ਲਓ ਵੀ ਦੁੱਧ ਦੇ ਪ੍ਰੋਡਕਟ, ਮਤਲਬ ਕਹਿ ਲਓ ਕਿ ਦੁੱਧ ਦੀਆਂ ਵੈਰਾਈਟੀਆਂ ਪਈਆਂ ਇੱਥੇ। ਇੱਧਰ ਪਈਆਂ ਸਬਜ਼ੀਆਂ ਜਿਹੜੀਆਂ ਕਿ ਫਰੀਜ਼ਨ ਹੋਈਆਂ ਪਈਆਂ ਪੈਕਟਾਂ 'ਚ।
ਲੈ ਵੀ ਮੈਂ ਸਮਾਨ ਤਾਂ ਬਾਹਲਾ ਹੀ ਲੈ ਲਿਆ ਜੀ, ਤੇ ਜਿਹੜੀ ਏਡੀ ਏਡੀਆਂ ਹੀ ਚੱਕੀ ਫਿਰਦੇ ਆ ਤੇ ਚੀਜ਼ ਅਜੇ ਇੱਕ ਇੱਕ ਹੀ ਲਈ ਆ। ਲੈ ਵੀ ਨਿਸ਼ਾਨ ਚੱਲ ਗਾੜੀ, ਹੁਣ ਆਪਾਂ ਚੱਲੀਏ। ਮੈਂ ਕਹਿੰਦਾ ਦੁੱਧ ਵੇਖੀਏ ਨਾਲੇ ਤੇ ਹੋਰ ਕੀ ਆਪਾਂ ਵੇਖਦੇ ਆਪਣੇ ਸਰਫ ਸੁਰਫ ਵੇਖਣੀ ਯਾਰ।
ਆਵੇ ਡੱਬੇ ਇੱਥੇ ਵੀ ਲੱਗੇ ਜੇ।
ਆਹ ਡੱਬੇ ਡੁੱਬੇ ਚੈੱਕ ਕਰ ਲੈਂਦੇ ਇੱਥੇ ਵੀ। ਲੈ ਵੀ ਮਿੱਤਰਾ ਡੱਬੇ ਡੁੱਬੇ ਬੜੇ ਲੱਗੇ ਇੱਥੇ ਵੀ, ਮਟਰਾਂ ਵਾਲੇ, ਗੋਭੀ ਗਾਜਰਾਂ ਵਾਲੇ। ਕਿੱਦਾਂ ਕੋ ਪਸੰਦ ਆਉਂਦਾ ਕਿ ਨਹੀਂ? ਹੈਂ,
ਪਸੰਦ ਬਸ।
ਸਬਜ਼ੀਆਂ ਸੁਬਜ਼ੀਆਂ ਵੇਖੀ ਜਾਂਦਾ, ਫਰੂਟਾਂ 'ਚ ਫਿਰਦਾ ਮੁੰਡਾ ਅੱਜ ਕੱਲ੍ਹ। ਕੀ ਖਾਣਾ ਪੀਣਾ ਫਿਰ ਅੱਜ? ਅੰਬ ਵੇਖਣ ਡਿਆ ਜੀ, ਅੰਬ ਬਹੁਤ ਤਗੜੇ ਨਾ ਇੱਥੇ। ਇਹ ਵੀ ਯਾਰ ਬੰਬ ਏਡੇ ਏਡੇ ਆ ਇੱਥੇ ਹਰੇ ਆ ਯਾਰ, ਪਤਾ ਨਹੀਂ ਮਿੱਠੇ ਹੋਣ ਕਿ ਨਾ ਹੋਣ ਨਾ।
ਅੰਬ ਬਹੁਤ ਲੱਗੇ ਆ।
ਇਹ ਇੱਕ ਪੀਸ ਹੋਊ 1 ਰੁਪਈਏ 60 ਪੈਸੇ ਦਾ ਯਾਰ, ਇੱਕ ਪੀਸ ਹੋਊਗਾ।
ਮਿੱਠੇ ਵੀ ਹੋਣੇ ਹੀ ਆ। ਹੈਂ, ਹੋ ਸਕਦਾ।
ਹੈਂ, ਦੇ ਲੈਂਦੇ। ਕੀਵੀ ਵੇਖੀ ਕਿੰਨੇ ਨੂੰ? ਲੈ ਵੀ ਮਿੱਤਰਾ ਕੀਵੀ ਵੇਖ ਲਈਏ। ਲੈ ਮਿੱਤਰਾ ਆਲੂ ਤੇ ਆਹ ਵੇਖ ਲੈ ਕਿਹੋ ਜਿਹਾ ਜ਼ਮਾਨਾ ਆ ਗਿਆ। ਲੈ ਵੀ ਆਲੂ ਵੀ ਨਿਸ਼ਾਨ ਛਿੱਲੇ ਹੋਏ ਆ, ਦੇਖ ਤੂੰ ਮਿਹਨਤ ਕਰਨ ਦੀ ਲੋੜ ਹੀ ਨਹੀਂ। ਲੈ ਵੀ ਆਲੂ ਵੀ ਛਿੱਲੇ ਹੋਏ ਵੇਖ ਲਓ ਵੀ, ਕਮਾਲ ਆ ਵੀ। ਨਿਸ਼ਾਨ ਲੱਗਦਾ ਤਾਜ਼ੇ ਤੋੜ ਕੇ ਲਿਆਇਆ ਹੈ।
ਤਾਜ਼ੇ ਬਿਲਕੁਲ ਫਰੈਸ਼ ਫਰੈਸ਼ ਆ ਲੱਗਦੇ ਆ ਸਟicker।
ਹੈਂ, ਕਿੱਦਾਂ ਦੇਖ ਤੂੰ ਗੜੇ ਪੈ ਈ ਉਹ ਜਾਂ ਨਕਲੀ ਹੁੰਦੇ ਆ। ਲੱਗੂ ਉਹ ਸਟਿੱਕਰ ਇਹਦਾ ਵੀ। ਲੈ ਵੀ ਘੈਂਟ ਗੱਲਬਾਤ ਆ ਵੀ ਬਾਬੇ। ਸਮਾਨ ਤਾਂ ਹੀ ਲਿਆ ਵਾ ਖਰੀਦ ਮੈਂ ਤੇ ਨਿਸ਼ਾਨ ਨੇ, ਤੇ ਅੱਧੀਆਂ ਕੁ ਹੋ ਗਈਆਂ ਨਾ ਦੋਵਾਂ ਦੀਆਂ ਟੋਕਰੀਆਂ, ਇੱਕ ਇੱਕ ਹੀ ਵੈਸੇ ਭਾਵੇਂ ਲਿਆਂਦੇ ਚੰਗੀ ਗੱਲ ਹੀ। ਤੇ ਕੀ ਆ ਜੀ, ਚਲੋ ਸਮਾਨ ਤੇ ਖਰੀਦ ਲੈਣ ਚੱਲਦੇ ਆ। ਇੱਥੇ ਕਾਊਂਟਰ ਤੇ ਬੜਾ ਰਸ਼ ਆ, ਤੇ ਵੇਖਦੇ ਆ ਕਿੰਨਾ ਕੁ ਟਾਈਮ ਲੱਗਦਾ ਹੁਣ। ਬਾਬੇ ਆ ਵੇਖ ਲਾ ਕਾਊਂਟਰਾਂ ਤੇ ਲਾਈਨਾਂ ਹੀ ਲੱਗੀਆਂ ਪਈਆਂ, ਸਹੀ ਕਿ ਨਹੀਂ? ਇੱਧਰ ਕੁਝ ਬੰਦ ਵੀ ਪਏ ਆ। ਹੂੰ ਲੈ ਵੀ ਪ੍ਰਧਾਨ ਮਾਰਕੀਟ ਤਾਂ ਆਪਾਂ ਸਮਾਨ ਤੇ ਲਿਆ ਖਰੀਦ, ਤੇ ਬਾਹਰ ਆ ਗਿਆ ਮੀਂਹ, ਤੇ ਕਹਿ ਲਾ ਕਿ ਧੁੱਪ ਲੱਗੀ ਚ ਗਏ ਆ ਤੇ ਹੁਣ ਮੀਂਹ ਪੈਂਦਾ ਚ ਜਾਵਾਂਗੇ। ਨਜ਼ਾਰੇ ਆ ਨਿਸ਼ਾਨ।
ਹੁਣ ਹੁਣ ਮਰ
ਆਹੋ ਆਉਂਦਾ ਮੁੰਡਾ ਲੈਣ। ਲੈ ਵੀ ਮੁੰਡਾ ਲੈਣ ਆਉਂਦਾ ਸਾਨੂੰ ਗੱਡੀ ਚ ਹੁਣ ਯੂਨਿਟ ਚ, ਕਹਿੰਦਾ ਮੈਂ ਲੈ ਜਾਣਾ ਇੱਥੋਂ ਤੇ ਚਲੋ ਓਦਾਂ ਬੱਸੇ ਜਾਣਾ ਸੀ।
ਵੀਡੀਓ ਬਣਾ ਲਈ ਉਹਦੀ ਵੀ ਨਾਲ ਹੀ।
ਮੈਂ ਕਿਹਾ ਬਣਾਵਾਂਗੇ ਜ਼ਰੂਰ ਭਰਾ ਨਾਲ। ਮੁੰਡਾ ਬੰਗਾਲੀ ਆਉਂਦਾ ਪਿਆ ਸਾਨੂੰ ਲੈਣ। ਠੀਕ ਆ ਜੀ। ਆ ਵੀ ਸਾਂਸਿਆ ਝੋਲਾ ਭਰ ਲਿਆ ਬਾਬੇ। ਆ ਹੈਗੀਆਂ ਬੱਸਾਂ ਇੱਥੋਂ ਦੀਆਂ ਲੰਮੀਆਂ ਲੰਮੀਆਂ। ਚੱਲ ਵੀ ਪਹੁੰਚ ਪਹੁੰਚ ਹਨ ਭੱਜਿਆ ਚੱਲ, ਆ ਗਿਆ ਹੀ ਉਹ ਬੰਦਾ ਆਪਣਾ। ਲੈ ਵੀ ਮਿੱਤਰੋ ਬਾਈ ਆ ਗਿਆ ਲੈਣ ਆਪਾਂ ਨੂੰ, ਤੇ ਕੁਝ ਇੰਟਰਸਟਿੰਗ ਗੱਲਾਂ ਆਪਾਂ ਤੁਹਾਨੂੰ ਦੱਸਾਂਗੇ ਹੁਣ ਇੱਥੋਂ ਦੀਆਂ। ਆ ਜਾ ਵੀ ਆ ਜਾ, ਇਹ ਰੋਕ ਲਾ ਰੋਕ ਲਾ ਇਹਨੂੰ, ਜਾਂ ਇਹਨੂੰ ਇਹ ਪਾਣੀ।
ਇੱਥੇ ਹੈ ਨਹੀਂ ਮੀਂਹ, ਉਧਰ ਕਿੰਨੀ ਆ?
ये सेम कमीने का हालत होता है यूके में।
अच्छा, तुम जाता था यूके क्या?
हाँ, जाता।
अच्छा, जाते रहते। उधर वाकई ऐसा है ना?
मैं इसके लिए यूके जाने के लिए तैयार नहीं है।
अच्छा।
साला गाड़ी साफ करता हूँ, गाड़ी गंदा होता है।
ਅੱਛਾ। ਲੈ ਮਿੱਤਰੋ, ਇਹਦੇ ਵਿੱਚ ਡੌਂਕਰ ਬੜੇ ਬੈਠੇ ਹੁੰਦੇ ਆ ਇਸ ਏਰੀਏ ਦੇ ਵਿੱਚ, ਆਹ ਜੰਗਲਾਂ ਦੇ ਵਿੱਚ।
बारिश का कोई भरोसा ही नहीं है, कभी भी बारिश आ सकता है।
ਹਾਂਜੀ ਬਾਈ, ਕਿੱਦਾਂ ਸਾਰੇ? ਬਾਈ ਮੈਂ ਪਹੁੰਚ ਲਾਈ ਇੱਥੇ ਪਾਰਕਿੰਗ 'ਚ ਤੇ ਨਾਲ ਦਾ ਮੁੰਡਾ ਨਿਸ਼ਾਨ ਗਿਆ ਬਾਈ ਦੇ ਨਾਲ ਟਰਾਲਾ ਕੱਢਣ, ਉਹ ਇੱਕੋ ਕੰਪਨੀ ਦੇ ਹੀ ਉਹ ਦੋਵੇਂ ਜਾਣੇ। ਤੇ ਬਾਈ ਗੱਲ ਕਰਨ ਲੱਗੇ ਸੀ ਇਸ ਏਰੀਏ ਦੀ ਮੈਂ। ਇਹ ਯਾਰ ਆਪਣੇ France ਦਾ ਏਰੀਏ ਦਾ ਨਾਂ ਹੈਗਾ ਲੂੰ ਪਲਾਗਾ, ਲੂੰ ਪਲਾਗਾ। ਤੇ ਡੰਕਰਕ ਪੋਰਟ ਆ ਜਿਹੜਾ, ਜਿੱਥੋਂ ਕੀ ਕਹਿ ਲਓ ਇੰਗਲੈਂਡ ਨੂੰ ਇੱਥੋਂ ਟਰਾਲੇ ਜਾਂਦੇ ਆ, ਇਹ ਬਾਏ ਸ਼ਿਪ ਰਾਹੀਂ ਜਾਂ ਫੈਰੀ ਕਹਿ ਲਈਏ। ਤੇ ਇੱਥੋਂ ਹੀ ਜਿਹੜੀ ਡੌਂਕੀ ਲੱਗਦੀ ਹੈ ਨਾ, ਤੇ ਉਹ ਇਸ ਏਰੀਏ 'ਚ ਲੱਗਦੀ ਆ, France ਤੋਂ ਇੰਗਲੈਂਡ ਨੂੰ ਟਰਾਲਿਆਂ ਰਾਹੀਂ ਜਾਂ ਹੋਰ ਕਿਸੇ ਵੀ ਸਾਧਨ ਰਾਹੀਂ, ਜਿੱਦਾਂ ਵੀ ਕਹਿ ਲਓ। ਤੇ ਇੱਥੇ ਚੈਕਿੰਗ ਜਾਂ ਜਿੱਦਾਂ ਵੀ ਕਹਿ ਲਓ, ਬਹੁਤ ਇਹ ਚੈਕਿੰਗ ਹੋ ਗਈ ਜਾਂ ਵੈਨਾਂ ਵੂਨਾਂ ਦੀ ਕੁਛ ਵੀ ਕਹਿ ਲਾ, ਟਰਾਲਿਆਂ ਦੀ ਬਹੁਤ ਜ਼ਿਆਦਾ ਪੱਧਰ 'ਤੇ ਆ। ਤੇ ਕਈ ਵਾਰਾਂ ਜੇ ਇਸ ਏਰੀਏ ਦੇ ਵਿੱਚ ਜਿੱਧਰੋਂ ਆਪਾਂ ਬੈਲਜੀਅਮ ਨੂੰ ਐਂਟਰ ਹੁੰਦੇ ਆ ਨਾ, ਤੇ ਕੀ ਆ ਕਿ ਪਾਰਕਿੰਗਾਂ France ਵਾਲਿਆਂ ਨੇ ਬੰਦ ਕੀਤੀਆਂ ਹੋਈਆਂ, ਇੱਕ ਦੋ ਹੀ ਆ, ਇੱਕ ਦੋ ਪੰਪ ਆ ਜਾਂ ਆਉਂਦੇ ਵਿੱਚ ਰਾਹ ਦੇ, ਉਹਨਾਂ ਪੰਪਾਂ ਦੀ ਨਹੀਂ ਮੁਸ਼ਕਲ, ਪਰ ਪਾਰਕਿੰਗਾਂ ਜਿਹੜੀਆਂ ਨੋਰਮਲ ਬੰਦ ਕੀਤੀਆਂ ਹੋਈਆਂ ਵੀ ਜੇ ਕੋਈ ਗੱਡੀ ਖੜੀ ਵੀ ਹੁੰਦੀ ਹੈ ਤਾਂ ਅਗਲਾ ਆਣ ਕੇ ਵਿੱਚ ਭੱਜ ਕੇ ਚੜ੍ਹ ਨਾ ਜਾਵੇ ਕੋਈ ਗੱਡੀ 'ਚ। ਤੇ ਬੰਦੇ ਬਹੁਤ ਇੱਥੇ ਡੌਂਕੀ ਲਾਉਂਦੇ ਆ, ਜਾਂ ਜਿੱਦਾਂ ਕਹਿ ਲਓ ਏਜੰਟ ਵਾ ਜਿਹੜੇ ਉਹ ਲਵਾਉਂਦੇ ਆ, ਇਹ ਆਪਣੇ ਅਫਰੀਕਨ ਹੋ ਗਏ ਜਿਹੜੇ ਨਾ, ਉਹ ਏਜੰਟ ਬਹੁਤ ਇੱਥੇ ਬੰਦੇ। ਹੁਣ ਜਿਹੜੇ ਏਰੀਏ 'ਚ ਜਿੱਦਾਂ ਕਹਿ ਲਓ ਕਿ ਆਏ ਉੱਧਰ ਦਰਖਤ ਸੀਗੇ ਨਾ, ਉੱਥੇ ਦਰਖਤਾਂ ਦੇ ਵਿੱਚ ਪਿਛਲੀ ਵਾਰ ਅਸੀਂ ਦੇਖਿਆ ਸੀ ਬਹੁਤ ਬੰਦੇ ਇੱਦਾਂ ਬੈਠੇ ਆ ਤੇ ਡੌਂਕਰ ਬੈਠੇ ਆ, ਝੌਂਪੜੀਆਂ ਟਾਈਪ ਜਿਹਾ ਬਣਾ ਕੇ ਨਾ ਜੁਗਾੜ, ਤੇ ਉੱਥੇ ਬੰਦਿਆਂ ਨੂੰ ਬਹਾਇਆ ਪਿਆ ਵਾ। ਉਹਨਾਂ ਨੂੰ ਗਾਂਹ ਫਿਰ ਮਤਲਬ ਜਿੱਦਾਂ ਸੂਤ ਆਉਂਦਾ ਵਾ ਵਾਰੀ ਸਰਵਾਰੀ ਕੱਢ ਦਿੰਦੇ ਆ। ਠੀਕ ਆ। ਤੇ ਲਓ ਵੀ ਆਪਾਂ ਹੁਣ ਪਹੁੰਚ ਗਏ ਆ ਪਾਰਕਿੰਗ 'ਚ ਤੇ ਸਮਾਨ ਲੈ ਆਂਦਾ, ਠੀਕ ਆ। ਸੋ ਇਹ ਸੀਗੀ ਇੱਕ ਇੱਥੋਂ ਦੀ ਵੀ ਗੱਲ ਜਿਹੜੀ ਵੀ ਕਿੱਥੋਂ ਡੌਂਕੀ ਲੱਗਦੀ ਆ ਜਾਂ ਕਿੱਦਾਂ ਵੀ ਕਹਿ ਲਓ। ਹੁਣ ਤਾਂ ਕਾਫੀ ਹੱਦ ਤੱਕ ਕਹਿ ਲਓ ਕਿ ਪਹਿਲਾਂ ਨਾਲੋਂ ਇਹਨਾਂ ਸਖਤਾਈ ਸਖਤੂਈ ਕੀਤੀ ਪਈ ਆ। ਸਾਡੀ ਕੰਪਨੀ ਵਾਲਿਆਂ ਨੇ ਵੀ ਆਪਦੀ ਇੱਥੇ ਪਾਰਕਿੰਗ ਲਈ, ਕਾਫੀ ਕੰਪਨੀਆਂ ਨੇ ਇੱਥੇ ਪਾਰਕਿੰਗਾਂ ਲਈਆਂ ਪਈਆਂ ਤੇ ਪਾਰਕਿੰਗ 'ਚ ਸਿੱਧਾ ਟਰਾਲਾ ਆਉਂਦਾ, ਜੇ ਦਿਹਾੜੀ ਡੰਗ ਰੁਕਦਾ ਵਾ, ਹੁੰਦਾ ਵੀ ਆ ਤੇ ਕੋਈ ਆਪੇ ਇੱਥੇ ਇੱਥੇ ਨਿਕਲ ਜੂਗਾ ਤੇ ਗਾਂਹ ਕਹਿ ਲਓ ਕਿ ਦਿਹਾੜੀ ਡੰਗ ਵਾਦਾ ਜਾਂਦਾ ਵਾ ਟਰਾਲਾ। ਸਹੀ ਆ। ਮੈਂ ਦਿਖਾਉਣਾ ਤੁਹਾਨੂੰ ਪਾਰਕਿੰਗ। ਬਾਬੇ ਇਹ ਹੈਗੀ ਆ ਸਾਡੀ ਕੰਪਨੀ ਨੇ ਇੱਧਰ ਪਾਰਕਿੰਗ ਲਈ ਹੋਈ, ਠੀਕ ਆ। ਤੇ ਇੱਧਰ ਆਮ ਖਾਸ ਜਿਹੜੀ ਵੀ ਆ ਗੱਡੀ ਸਾਰੀ ਲੱਗ ਜਾਂਦੀ ਆ। ਸੋ ਇੱਧਰ ਕਹਿ ਲਓ ਕਿ ਜਾਣੀ ਸਾਰੀਆਂ ਕੋਈ ਵੀ ਬਾਹਰੋਂ ਆਣ ਕੇ ਗੱਡੀ ਲੱਗ ਸਕਦੀ ਆ।
ਤੇ ਸੋ ਬਾਈ ਇਹ ਸੀਗਾ ਅੱਜ ਦਾ ਆਪਣਾ ਵਲੌਗ, ਤੇ ਸ਼ਹਿਰ ਵੀ ਘੁੰਮ ਆਏ, ਨਾਲੇ ਮਾਰਕੀਟ ਵੀ ਹੋ ਆਏ, ਠੀਕ ਆ। ਤੇ ਤੁਸੀਂ ਦੱਸੋ ਤੁਹਾਨੂੰ ਕਿੱਦਾਂ ਲੱਗਾ, ਠੀਕ ਆ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਆਪਣੇ ਵਿਚਾਰ ਦੱਸਿਓ ਕਿੱਦਾਂ ਲੱਗੀ, ਤੇ ਚੈਨਲ ਨੂੰ ਮੇਰੇ ਵੀਰ ਜ਼ਰੂਰ ਸਬਸਕ੍ਰਾਈਬ ਕਰਿਓ, ਠੀਕ ਆ। ਤੇ ਤੁਹਾਡੀ ਸਪੋਰਟ ਦੇ ਨਾਲ ਹੀ ਆ ਕਹ ਲਓ ਕਿ ਆਪਣਾ ਚੈਨਲ, ਠੀਕ ਆ ਜੀ। ਓਕੇ ਮੇਰੇ ਵੀਰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤੇ ਮਿਲਾਂਗੇ ਅਗਲੀ ਵੀਡੀਓ ਵਿੱਚ, ਠੀਕ ਆ ਜੀ।